ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, PB 30 FARM BHUTTIWALA channel ਤੇ ਤੁਹਾਡਾ ਸਵਾਗਤ ਆ। ਵੀ ਅੱਜ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਲੱਗਿਆ ਤੁਹਾਡੇ ਨਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਬਈ। ਆਹ ਨਾ ਆਪਣੀ ਬੱਚੇ ਕਢਾਉਣ ਵਾਲੀ ਮਸ਼ੀਨ ਆ। ਜਿਹੜਾ ਆਂਡਾ ਆਪਾਂ ਮੰਨ ਕੇ ਚੱਲ 21 ਦਿਨ ਆਪਾਂ ਉਵੇਂ ਆਂਡਾ ਰੱਖੀ ਰੱਖਦੇ ਆ, ਤੇ ਉਹਦਾ ਮੰਨ ਕੇ ਚੱਲੋ ਵੀ ਚੈੱਕ ਕਰਨ ਦਾ ਤਰੀਕਾ ਦੱਸਦੇ ਆ ਵੀ ਕਿੰਨੇ ਦਿਨਾਂ ਤੋਂ ਬੱਚਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ 'ਚ ਬੱਚਾ ਬਣ ਗਿਆ। ਉਹ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਮਸ਼ੀਨ ਆਪਣੀ ਚੱਲੀ ਜਾਂਦੀ ਆ। ਤਕਰੀਬਨ ਇਹਦੇ 'ਚ 20 ਤਰੀਕ ਦੇ ਆਂਡੇ ਲੱਗੇ ਵੇ ਆ, ਕੁਛ ਨਵੇਂ ਵੀ ਲੱਗੇ ਆ। ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਬਾਈ। ਆਹ ਆਪਣੀ ਮਸ਼ੀਨ ਚੈੱਕ ਕਰ ਲਓ। ਇਹ ਆਪਣੇ ਤੋਂ ਮਿਲ ਵੀ ਜਾਂਦੀ ਹੈ ਮਸ਼ੀਨ ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਤੇ ਆਹ ਵੇਖੋ, ਇਹਦਾ ਡਬਲ ਕੰਟਰੋਲਰ ਆ। ਆ ਜੇ ਇੱਥੋਂ ਦੂਜਾ ਕੰਟਰੋਲਰ ਚੱਲ ਪਿਆ, ਆ ਫੇਰ ਪਹਿਲਾਂ ਵਾਲਾ ਕੰਟਰੋਲਰ ਚੱਲ ਪਿਆ। ਇਹਦੇ ਨਾਲ ਬਈ ਮੰਨ ਕੇ ਚੱਲੋ ਜੇ ਕਿਤੇ ਇੱਕ ਕੰਟਰੋਲਰ ਖੜਦਾ ਤੇ ਦੂਜਾ ਬਈ ਆਟੋਮੈਟਿਕ ਹੀ ਚੱਲ ਪੈਂਦਾ, ਤੇ ਜਾਣੀ ਕਿ ਆਂਡੇ ਨਹੀਂ ਖਰਾਬ ਹੁੰਦੇਗੇ, ਬੱਚੇ ਤਕਰੀਬਨ ਸਾਰੇ ਨਿਕਲਦੇ ਇਹਦੇ ਵਿੱਚੋਂ। ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਦੋ ਪੱਖੇ ਇਹਦੇ ਥੱਲੇ ਥੱਲੜਲੇ ਪਾਸੇ ਦਿੱਤੇ ਆ। ਲਓ ਵੀ ਕਰੋ ਚੈੱਕ। ਆ ਇਹਦੇ ਚ ਪਾਣੀ ਰੱਖਿਆ ਵਿਆ। ਆਹ ਆਂਡੇ ਜਿਹੜੇ ਆ ਸੱਜਰੇ ਰੱਖੇ ਵੇ ਆ, ਆਹ 30 ਤਰੀਕ ਦੇ ਰੱਖੇ ਆ, ਜਾਣੀ ਕਿ ਕੱਲ੍ਹ ਹੀ ਰੱਖੇ ਆ। ਤੇ ਪਹਿਲਾਂ ਵਾਲੇ ਕੁਛ 20 ਦੇ ਲੱਗੇ ਆ, ਕੁਛ 23 ਦੇ ਲੱਗੇ ਆ, ਠੀਕ ਆ। ਤੇ ਉਹਨਾਂ 'ਚ ਤੁਹਾਨੂੰ ਆਪਾਂ ਦੱਸਦੇ ਆ ਵੀ ਕਿਵੇਂ ਹੁੰਦਾ ਸਿਸਟਮ ਇਹਦਾ। ਸਹੀ ਮਾਇਨੇ ਆਂਡਾ ਚੈੱਕ ਕਰਨ ਦਾ ਵਿਧੀ ਮੰਨ ਕੇ 4 ਦਿਨਾਂ ਤੋਂ ਸਹੀ ਆਂਡੇ ਦਾ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਬੱਚਾ ਬਣ ਗਿਆ ਜਾਂ ਨਹੀਂ ਬਣਿਆ। ਤੇ ਜਿਹੜੇ 'ਚ ਨਾ ਬਣਿਆ ਵੀ ਉਹ ਕੱਢ ਕੇ ਆਪਾਂ ਸਾਈਡ ਤੇ ਰੱਖ ਸਕਦੇ ਆ, ਕਿਉਂਕਿ ਉਹ ਆਂਡਾ ਵੇਸਟ ਹੁੰਦਾ, ਉਹਦੇ 'ਚ ਸ਼ੁਰੂ ਤੋਂ ਹੀ ਨਹੀਂ ਬੱਚਾ ਬਣਦਾ ਗਾ, ਠੀਕ ਆ। ਤੇ ਇਹ ਤੁਹਾਨੂੰ ਜਾਣਕਾਰੀ, ਤੁਸੀਂ ਨਾ ਮੋਬਾਇਲ ਲੈ ਲੈਣਾ, ਮੋਬਾਇਲ ਦੀ ਟਾਰਚ ਜਗਾ ਲੈਣੀ ਆ, ਐਂ ਕਰਕੇ ਟਾਰਚ ਜਗਦੀ ਆ। ਲਾਈਟ ਬੰਦ ਕਰ ਦੇ। ਲਾਈਟ ਬੰਦ ਕਰਕੇ ਹਨੇਰੇ 'ਚ ਹੀ ਵੇਖਣਾ ਰਾਤ ਨੂੰ। ਪਹਿਲਾਂ ਤਾਂ ਆਪਾਂ ਚੱਕਣਾ ਜਿਹੜਾ ਕੱਲ੍ਹ ਵਾਲਾ ਆਂਡਾ ਆ, 30 ਤਰੀਕ ਵਾਲਾ ਆਂਡਾ ਚੈੱਕ ਕਰ ਲਓ। ਇਹਦੇ 'ਚ ਆ ਵੇਖੋ, ਇਹਦੇ ਕੁਛ ਨਹੀਂ ਨਾ, ਸਾਫ਼ ਆ ਜਮਾਂ, ਚੈੱਕ ਕਰ ਲਓ, ਜਮਾਂ ਸਾਫ਼ ਪਿਆ, ਕਿਉਂਕਿ ਕੱਲ੍ਹ ਹੀ ਰੱਖਿਆ ਹਜੇ। 4 ਦਿਨਾਂ ਨੂੰ ਪਤਾ ਲੱਗੂ ਇਹਦੇ 'ਚ ਹਜੇ। ਤੇ ਹੁਣ ਤੁਹਾਨੂੰ ਆਂਡਾ ਵਿਖਾਉਣੇ ਆਪਾਂ 20 ਤਰੀਕ ਵਾਲਾ। ਜਿਵੇਂ ਜਿਵੇਂ ਆਂਡਾ ਜ਼ਿਆਦਾ ਟਾਈਮ ਦਾ ਹੋਈ ਜਾਂਦਾ, ਉਵੇਂ ਉਵੇਂ ਬਈ ਮੰਨ ਕੇ ਚੱਲ ਨਾੜਾਂ ਵੱਧਦੀਆਂ ਜਾਂਦੀਆਂ ਇਹਦੇ 'ਚ। ਆਹ ਚੈੱਕ ਕਰ ਲਓ ਬਈ, ਬੱਚਾ ਵਿੱਚ ਉਵੇਂ ਬਈ ਹਿੱਲੀ ਜਾਂਦਾ। ਤੁਹਾਨੂੰ ਹਨੇਰਾ ਕਰ ਆ, ਕਰ ਲਓ ਚੈੱਕ ਬਈ, ਬੱਚਾ ਵਿੱਚ ਉਵੇਂ ਹਿਲਦਾ ਵੀ ਆ, ਵੇਖੋ, ਉਹ ਵੇਖੋ, ਬਲੱਡ ਵਿੱਚ ਉਵੇਂ ਚੱਲੀ ਜਾਂਦਾ ਆਂਡੇ ਦੇ। ਐਦਾਂ ਤੁਸੀਂ ਚੈੱਕ ਕਰ ਸਕਦੇ ਆ ਬਈ।
ਆ ਵੇਖ, ਬੱਚਾ ਵਿੱਚ ਹਿੱਲੀ ਜਾਂਦਾ। ਇਹ ਧੜਕਣ ਆ ਬੱਚੇ ਦੀ। ਹੁਣ ਤੁਹਾਨੂੰ ਬਾਈ ਜੀ ਆਪਾਂ ਚੈੱਕ ਕਰਾਉਣੇ ਆ 26 ਤਰੀਕ ਵਾਲਾ ਆਂਡਾ। ਵੇਖੋ 26 ਤਰੀਕ ਵਾਲਾ ਆਂਡਾ। ਇਹਦੇ 'ਚ ਛੋਟਾ ਬਣਿਆ ਹੋਇਆ ਬੱਚਾ, ਚੈੱਕ ਕਰ ਲਓ। ਆ ਵੇਖ, ਇਹਦੇ 'ਚ ਵੀ ਬੱਚਾ ਹਿੱਲੀ ਜਾਂਦਾ। ਵਿੱਚ ਬੱਚਾ ਗੋਲ ਗੋਲ ਘੁੰਮੀ ਜਾਂਦਾ। ਠੀਕ ਹੈ ਬਾਈ, ਤੇ ਟਰਕੀ ਦਾ ਅੰਡਾ ਚੈੱਕ ਕਰਾਉਣੇ ਆ ਹੁਣ ਤੁਹਾਨੂੰ। 26 ਤਰੀਕ ਦਾ ਟਰਕੀ ਦਾ ਅੰਡਾ। ਆ ਵੇਖੋ, ਇਹ ਵੱਧ ਦਿਨ ਲੈਂਦਾ, ਇਹ 28 ਦਿਨਾਂ 'ਚ ਬੱਚਾ ਨਿਕਲਦਾ। ਇਹਦੇ ਵੇਖੋ ਬਣਿਆ ਪਿਆ ਨਾ। ਦੂਜਾ ਦਿਖਾਉਣੇ ਆ ਤੁਹਾਨੂੰ, 20 ਤਰੀਕ ਵਾਲਾ ਵਿਖਾਉਣੇ ਤੁਹਾਨੂੰ ਹੁਣ। ਆ 20 ਤਰੀਕ ਵਾਲਾ, ਇਹਦੇ ਚੈੱਕ ਕਰ ਲਓ। ਇਹਦੇ 'ਚ ਤਿਆਰ ਆ ਬੱਚਾ, ਉਹ ਵੇਖੋ ਵਿੱਚ ਧੜਕਣ ਬੱਚੇ ਦੀ ਚੱਲੀ ਜਾਂਦੀ ਆ। ਇੱਥੇ ਵੇਖੋ, ਉਹ ਵੇਖੋ ਤਾਂਹ ਵਾਲੇ ਪਾਸੇ ਆਉਂਦਾ ਬੱਚਾ ਘੁੰਮ ਕੇ। ਠੀਕ ਹੈ, ਇਹ ਮਸ਼ੀਨ ਦਾ 100% ਰਿਜ਼ਲਟ ਆ ਬਾਈ। ਜਿਹੜਾ ਬੱਚਾ ਸ਼ੁਰੂ ਤੋਂ ਹੀ ਨਾ ਬਣਿਆ, ਉਹਦਾ ਬਾਈ ਯਾਰ ਪਿੱਛੇ ਮੁਰਗੇ 'ਚ ਹੀ ਨੁਕਸ ਹੁੰਦਾ ਵੀ ਕਈ ਵਾਰੀ ਮੁਰਗੀ ਕ੍ਰਾਸ ਨਹੀਂ ਹੁੰਦੀ ਸਹੀ ਤਰੀਕੇ ਨਾਲ, ਉਹਦਾ ਵੀ ਚੱਕਰ ਪੈਂਦਾ। ਆਹ ਵੇਖ ਲਓ, ਆਹ ਆਂਡੇ ਜਿਹੜੇ ਆ ਜਮਾਂ ਸੱਜਰੇ ਆਂਡੇ ਆ, ਇਹਨਾਂ 'ਚ ਵੇਖ ਲਓ, ਆਹ ਜਮਾਂ ਸਾਫ਼ ਆਂਡੇ। ਆਹ ਵੇਖੋ, ਜਮਾਂ ਸਾਫ਼ ਆਂਡੇ ਤੇ ਕੱਲ੍ਹ ਦੇ ਰੱਖੇ, ਇਹਨਾਂ 'ਚ ਕੁਛ ਵੀ ਨਹੀਂ ਬਣਿਆ। ਇਹ ਨਿਸ਼ਾਨੀ ਹੁੰਦੀ ਆ, ਜਿਹੜੇ ਆਂਡੇ 'ਚ ਵੀ ਬੱਚਾ ਨਾ ਬਣਿਆ 4 ਦਿਨਾਂ ਬਾਅਦ, ਉਹ ਤੁਸੀਂ ਆਂਡਾ ਵਿੱਚੋਂ ਕੱਢ ਕੇ ਸਿੱਟ ਸਕਦੇ ਆ। ਠੀਕ ਆ, ਉਹ ਚੋਂ ਬੱਚਾ ਨਹੀਂ ਨਿਕਲਣਾ ਗਾ ਬਾਈ। ਇਹ ਮਸ਼ੀਨ ਆ ਜਿਹੜੀ, ਇਹਦੀ ਵੀ ਤੁਹਾਨੂੰ ਫੁੱਲ ਜਾਣਕਾਰੀ ਦੇਣ ਲੱਗੇ ਆ। ਇਹਦੇ ਦੋ ਕੰਟਰੋਲਰ ਆ, ਚੈੱਕ ਕਰ ਲਓ। ਆ ਜਾ ਬਾਈ, ਦੋ ਹੀ ਇਹਦੇ 'ਚ ਬਲਬ ਆ, ਇੱਕ ਵੱਡਾ ਇੱਕ ਛੋਟਾ ਲਾਇਆ। ਇਹ ਠੰਡ 'ਚ ਵੱਡਾ ਲਾਉਣਾ ਪੈਂਦਾ ਵਿੱਚ ਇੱਕ, ਤੇ ਗਰਮੀ 'ਚ ਦੋਨੇ ਛੋਟੇ ਚੱਲਦੇ ਆ। ਤੇ ਦੋ ਹੀ ਪੱਖੇ ਆ ਬਾਈ, ਆਹ ਚੁੰਡ 'ਚ ਵੇਖ ਲੈ ਇੱਧਰਲੇ ਪਾਸੇ, ਇੱਕ ਇਹ ਪੱਖਾ, ਇੱਕ ਉਹ ਸਾਹਮਣੇ ਆ। ਤੇ ਸਾਹਮਣੇ ਪਾਣੀ ਰੱਖਿਆ ਹੋਇਆ। ਪਾਣੀ ਰੱਖਣਾ ਬਹੁਤ ਜ਼ਰੂਰੀ ਆ ਬਈ, ਪਾਣੀ ਵੱਡੇ ਭਾਂਡੇ 'ਚ ਰੱਖਿਆ ਕਰੋ, ਹਿਊਮਿਡਿਟੀ ਬਣੂਗੀ ਤਾਂ ਹੀ ਬੱਚੇ ਨਿਕਲਦੇ ਆ। ਬਹੁਤ ਵੀਰ ਭਰਾਵਾਂ ਦਾ ਸਵਾਲ ਇਹ ਹੁੰਦਾ ਵੀ ਬੱਚੇ ਨਹੀਂ ਨਿਕਲਦੇ ਗੇ, ਵਿੱਚ ਮਾੜੀ ਠੁੰਗ ਜਿਹੀ ਮਾਰ ਕੇ ਤੇ ਬੱਚਾ ਮਰ ਜਾਂਦਾ ਵਿੱਚ। ਉਹਦਾ ਇਹੀ ਕਾਰਨ ਹੁੰਦਾ ਬਈ ਆਪਾਂ ਉਹਨਾਂ ਨੂੰ ਨਾ, ਆਪਾਂ ਮਸ਼ੀਨ ਦੇ ਵਿੱਚ ਪਾਣੀ ਥੋੜ੍ਹਾ ਰੱਖਦੇ ਆ ਤੇ ਜਿਹੜਾ ਉਹਦਾ ਛੁਲਕ ਹੁੰਦਾ ਆਂਡੇ ਦਾ, ਉਹ ਸਖਤ ਹੋ ਜਾਂਦਾ, ਉਹਦੇ ਕਾਰਨ ਬੱਚਾ ਨਹੀਂ ਨਿਕਲਦਾ ਗਾ ਬਾਈ। ਪਾਣੀ ਵੱਧ ਤੋਂ ਵੱਧ ਰੱਖਿਆ ਕਰੋ, ਇਹਦੇ ਨਾਲ ਹੀ ਆਂਡੇ ਦਾ ਜਿਹੜਾ ਛੁਲਕ ਆ ਉਹ ਨਰਮ ਹੁੰਦਾ, ਤਾਂ ਜੋ ਬੱਚਾ ਮੰਨ ਕੇ ਚੱਲੋ ਵੀ ਸੌਖਾ ਨਿਕਲ ਆਉਂਦਾ ਬਾਈ। ਠੀਕ ਆ, ਤੇ ਹੋਰ ਜਾਣਕਾਰੀ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਾਂ ਨੂੰ ਸਪੋਰਟ ਕਰਿਆ ਕਰੋ ਬਈ। ਤੁਹਾਡੇ ਵਾਸਤੇ ਨਵੀਆਂ ਨਵੀਆਂ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਅਗਲੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।